Punjabi Tribune ਨੂੰ ਡਿਜੀਟਲ ਪਲੇਟਫਾਰਮ ਉੱਤੇ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਫਿਲਮਸਾਜ਼ Jaspaal Dhillon ਦੇ ਰੂਬਰੂ ਕਰਾਂਗੇ, ਜਿਨ੍ਹਾਂ ਦੀ ਵੈਬ ਸੀਰੀਜ਼ ਚੌਰਾ ਜਲਦੀ ਹੀ ਰਿਲੀਜ਼ ਹੋ ਰਹੀ ਹੈ। Jaspaal Dhillon ਜੀ, Punjabi Tribune ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੈਂਬਰ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਭ ਤੋਂ ਪਹਿਲਾਂ ਤਾਂ, ਤੇ Punjabi Tribune ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਸ਼ੈਂਬਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੱਥੇ ਬੁਲਾਇਆ।
ਜਸਪਾਲ ਜੀ, ਸਾਨੂੰ ਫਿਲਮ ਦੇ ਟਾਈਟਲ ਚੌਰਾ ਬਾਰੇ ਕੁਝ ਦੱਸੋ ਵੀ ਫਿਲਮ ਦਾ ਇੱਕ ਸਲੱਗ ਵੀ ਹੈ, ਕੁਝ ਕੋਈ ਥੋੜਾ ਹੁੰਦਾ ਹੈ, ਕੋਈ ਬਹੁਤਾ ਹੁੰਦਾ, ਹਰੇਕ ਬੰਦਾ ਚੌਰਾ ਹੁੰਦਾ ਹੈ।
ਹਾਂਜੀ ਹਾਂ,
ਥੋੜਾ ਜਿਹਾ ਤੇ ਚਾਨਣਾ ਪਾਓ, ਚੌਰੇ ਬਾਰੇ ਚਾਨਣਾ ਪਾਓ।
ਚੌਰਾ ਅਸਲ 'ਚ ਇੱਕ ਪਿੰਡਾਂ ਦਾ ਸ਼ਬਦ ਹੈ ਜੀ, ਪਿੰਡਾਂ 'ਚੋਂ ਨਿਕਲਿਆ ਹੋਇਆ, ਖਾਸ ਕਰਕੇ ਸਾਡਾ ਜਿਹੜਾ ਮਾਲਵਾ ਏਰੀਆ ਉੱਥੋਂ। ਚੌਰਾ ਆਪਾਂ ਨਾ ਇੱਕ ਜਿਹੜਾ ਅੱਧਖੜ ਉਮਰ ਦਾ ਹੁੰਦਾ, ਜਾਣੀ ਕਿ ਅੱਧਖੜ ਉਮਰ ਤੋਂ ਬਾਅਦ ਜਿਵੇਂ ਚਾਲੀ, ਪੰਜਾਹ, ਸੱਠ, ਸੱਤਰ ਸਾਲ ਦੀ ਏਜ 'ਚ ਜਾ ਕੇ ਵੀ ਜਿਹਦੀ ਚਿੱਟੀ ਦਾੜ੍ਹੀ ਹੁੰਦੀ ਹੈ, ਉਹ ਜਨਾਨੀਬਾਜ਼ੀ ਕਰਦਾ ਤੇ ਔਰਤ ਵੱਲ ਜ਼ਿਆਦਾ ਅਟਰੈਕਟ ਹੁੰਦਾ, ਉਹਨੂੰ ਆਪਾਂ ਵੈਸੇ ਨੋਰਮਲ ਜਿਹਾ ਸ਼ਬਦ ਜਾਣੀ ਕਿ ਆਪਾਂ ਵਰਤ ਲੈਂਦੇ ਹਾਂ, ਚੌਰਾ ਕਹਿ ਦਿੰਦੇ ਹਾਂ ਵੀ ਯਾਰ ਉਹ ਚੌਰ ਦਾੜ੍ਹੀ ਆ, ਵੀ ਇਹ ਚੌਰੇ ਤੋਂ ਦੂਰ ਰਹੋ ਤੁਸੀਂ, ਤੇ ਇੱਕ ਗਾਲ ਵਜੋਂ ਵਰਤਿਆ ਜਾਂਦਾ ਵੀ ਇੱਕ ਗੰਦਾ ਸ਼ਬਦ ਆ ਵੈਸੇ ਇਹ, ਤੇ ਉਹਨੂੰ ਚੌਰਾ ਕਹਿ ਦਿੰਦੇ ਹਾਂ ਨੋਰਮਲ ਜਾਣੀ ਕਿ। ਵੈਸੇ ਇਹ ਜੇ ਆਪਾਂ ਥੋੜ੍ਹਾ ਜਿਹਾ ਇਹਨੂੰ ਲੈ ਕੇ ਚੱਲੀਏ, ਸੀਰੀਅਸ ਹੋ ਕੇ ਸੋਚੀਏ ਤੇ ਥੋੜ੍ਹਾ ਜਿਹਾ ਧਿਆਨ ਦਈਏ, ਵੈਸੇ ਬਿਮਾਰੀ ਆ ਇਹ ਇੱਕ, ਹਰੇਕ ਦੇ ਅੰਦਰ ਹੁੰਦੀ ਹੈ ਇਹ, ਵੀ ਕੋਈ ਬਹੁਤਾ ਹੁੰਦਾ ਕੋਈ ਥੋੜ੍ਹਾ ਹੁੰਦਾ, ਹਰੇਕ ਬੰਦਾ ਚੌਰਾ ਹੁੰਦਾ। ਤੁਹਾਡੇ ਅੰਦਰ ਵੀ ਥੋੜ੍ਹਾ ਬਹੁਤਾ ਹੋਊਗਾ ਉਹ, ਮੇਰੇ ਅੰਦਰ ਵੀ ਹੈਗਾ, ਮੈਂ ਮੰਨਦਾ। ਤੇ ਬਸ ਉਹ ਟੈਗ ਉਹਦੇ ਨਾਲ ਲੱਗ ਜਾਂਦਾ ਤੇ ਜਿਹੜਾ ਉਸ ਬਿਮਾਰੀ ਦੇ ਵਿੱਚ ਜ਼ਿਆਦਾ ਧੱਸ ਜਾਂਦਾ ਉਹਨੂੰ ਆਪਾਂ ਚੌਰਾ ਕਹਿ ਦਿੰਦੇ ਹਾਂ ਜੀ।
ਇਹ ਜਿਹੜੀ ਕਹਾਣੀ ਹੈ ਵੈਬ ਸੀਰੀਜ਼ ਦੀ, ਇਹ ਤੁਹਾਨੂੰ ਖਿਆਲ ਕਿਵੇਂ ਆਇਆ ਲਿਖਣ ਦਾ?
ਹਾਂਜੀ ਹਾਂਜੀ,
ਵੀ ਕੋਈ ਕਰੈਕਟਰ ਸੀ, ਕੋਈ ਕਿਰਦਾਰ ਸੀ ਜਿਹੜਾ ਤੁਹਾਡੇ ਜ਼ਿਹਨ ਵਿੱਚ ਸੀ, ਉਹਨੂੰ ਦੇਖ ਕੇ ਤੁਸੀਂ ਇਹ ਸੋਚਿਆ ਵੀ?
ਬਹੁਤ ਕਿਰਦਾਰ ਨੇ ਜੀ ਆਪਣੇ ਸਮਾਜ ਦੇ ਵਿੱਚ। ਜੇ ਆਪਾਂ ਕਿਉਂਕਿ ਪਿੰਡਾਂ ਦੇ ਵਿੱਚ ਰਹਿਣੇ ਆਪਾਂ, ਪਿੰਡਾਂ ਦੇ ਵਿੱਚ ਇਹ ਆਮ ਚੀਜ਼ਾਂ ਆਪਾਂ ਦੇਖਦੇ ਹਾਂ ਤੇ ਸ਼ਹਿਰ ਦੇ ਵਿੱਚ ਵੀ ਇਹ ਗੱਲਾਂ ਹੁੰਦੀਆਂ ਨੇ, ਬਟ ਸ਼ਹਿਰ ਦੇ ਵਿੱਚ ਇਹ ਹੁੰਦਾ ਵੀ ਆਪਾਂ ਇੱਕ ਦੂਜੇ ਨੂੰ ਬਹੁਤ ਘੱਟ ਜਾਣਦੇ ਹੁੰਦੇ, ਹਰੇਕ ਬੰਦਾ ਆਪਣੇ ਕੰਮ ਨਾਲ ਉਹ ਰੱਖਦਾ, ਸੰਬੰਧ ਰੱਖਦਾ ਗਾ। ਪਰ ਪਿੰਡ ਦੇ ਵਿੱਚ ਜਦੋਂ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਉਹ ਇੱਕ ਮਾੜੀ ਜਿਹੀ ਗੱਲ ਵਾਪਰੀ ਤਾਂ ਸਾਰੇ ਪਿੰਡ 'ਚ ਪਤਾ ਲੱਗ ਜਾਂਦੀ ਹੈ, ਅੱਗ ਵਾਂਗੂ ਫੈਲ ਜਾਂਦੀ ਹੈ। ਅਸੀਂ ਇਹ ਨਿੱਕੇ ਨਿੱਕੇ ਹੁੰਦੇ ਜਾਣੀ ਕਿ ਇਹ ਚੀਜ਼ਾਂ ਦੇਖੀਆਂ ਨੇ, ਹੰਢਾਈਆਂ ਨੇ, ਵੀ ਜਿਹੜੇ ਵੱਡੀ ਉਮਰ ਦੇ ਬੰਦੇ ਜਿਨ੍ਹਾਂ ਨੂੰ ਬਜ਼ੁਰਗ, ਹੁਣ ਕਈ ਬੰਦੇ ਮਸ਼ਕਰੀਆਂ 'ਚ, ਕਿਉਂਕਿ ਜਿਹੜੀ ਠਰਕ ਹੁੰਦੀ ਹੈ ਉਹ ਬੰਦੇ ਦੇ ਸੁਭਾਅ ਦੇ ਮੁਤਾਬਕ ਵੀ ਜਿਹੜਾ ਰਸ ਉਹਦੇ 'ਚ ਜ਼ਿਆਦਾ ਹੁੰਦਾ ਉਹਦੇ ਮੁਤਾਬਕ ਕੱਢਦਾ। ਕਈਆਂ ਦੀ ਠਰਕ ਅੱਖਾਂ 'ਚੋਂ ਨਿਕਲਦੀ ਹੈ ਤੇ ਕਈਆਂ ਦੀ ਜ਼ੁਬਾਨ 'ਚੋਂ ਨਿਕਲਦੀ ਹੈ, ਕਈਆਂ ਦੀ ਛੇੜਛਾੜ 'ਚੋਂ ਨਿਕਲਦੀ ਹੈ, ਉਹ ਹੁੰਦੇ ਚੌਰੀ ਨੇ ਉਹ। ਹੁਣ ਜਿਵੇਂ ਪਿੰਡਾਂ ਦੇ ਵਿੱਚ ਅਸੀਂ ਅਕਸਰ ਯਾਨੀ ਕਿ ਜਦੋਂ ਛੋਟੇ ਛੋਟੇ ਹੁੰਦੇ ਸੀਗੇ ਬਜ਼ੁਰਗ ਬੰਦੇ ਨੂੰ ਦੇਖਦੇ, ਹੁਣ ਸਾਡੇ ਪਿੰਡ 'ਚ ਹੁੰਦਾ ਸੀ, ਮੈਂ ਨਾਂ ਨਹੀਂ ਲਊਂਗਾ, ਬਹੁਤ ਬੰਦੇ ਸੀ ਵੈਸੇ ਤਾਂ। ਤੇ ਹੁਣ ਉਹਨੇ ਕੀ ਕਰਨਾ ਹੁੰਦਾ ਵੀ ਜਦੋਂ ਕਿਤੇ ਚਾਰ ਬੁੜੀਆਂ ਹੁੰਦੀਆਂ ਜਾਂ ਕੋਈ ਛੋਟਾ ਮੋਟਾ ਫੰਕਸ਼ਨ ਹੁੰਦਾ, ਜਿਵੇਂ ਵਿਆਹਾਂ ਸ਼ਾਦੀਆਂ 'ਚ ਜਾਂ ਪਿੰਡਾਂ ਦੇ ਵਿੱਚ ਜੱਗ ਹੁੰਦੇ ਹੁੰਦੇ ਨੇ ਵੀ ਪਿੰਡਾਂ ਦੇ ਵਿੱਚ ਕੁਛ ਕੁ ਖਾਸ ਥਾਵਾਂ ਹੁੰਦੀਆਂ ਨੇ, ਉੱਥੇ ਪਿੰਡ ਵੱਲੋਂ ਇੱਕ ਜਿਵੇਂ ਜਲੇਬੀਆਂ ਦਾ ਲੰਗਰ ਲਾਤਾ ਜਾਂ ਕੋਈ ਹੋਰ, ਉਹ ਬੰਦੇ ਉੱਥੇ ਔਰਤਾਂ ਵਾਲੇ ਪਾਸੇ ਔਰਤ ਵਾਲੇ ਪਾਸੇ ਯਾਨੀ ਕਿ ਪੂਰਾ ਐ ਇਨਵੋਲਵ ਹੁੰਦੇ। ਉਹਨਾਂ ਨੇ ਕੀ ਕਰਨਾ ਵੀ ਗੱਲਬਾਜੀ 'ਚ ਜਾਂ ਕੋਈ ਚੀਜ਼ ਪਾਤੀ ਤਾਂ ਮਾੜਾ ਜਿਹਾ ਟੱਚ ਕਰਤਾ ਜਾਂ ਕੋਈ ਜਵਾਕ ਚੱਕ ਲਿਆ, ਤਾਂ ਉਹ ਚੀਜ਼ਾਂ ਅਸੀਂ ਦੇਖੀਆਂ ਨੇ। ਫਿਰ ਉੱਥੋਂ ਫਿਰ ਜਦੋਂ ਜਨਾਨੀਆਂ ਗੱਲਾਂ ਕਰਦੀਆਂ ਦੇਖੀਆਂ ਵੀ ਇਹ ਚੌਰਾ ਹੈ, ਇਹ ਤੋਂ ਦੂਰ ਰਹੀਂ ਪੁੱਤ, ਇਹਦੀਆਂ ਗੱਲਾਂ 'ਚ ਨਾ ਆ ਜੀਂ। ਤੇ ਕਈ ਵਾਰ ਸਾਨੂੰ ਕੋਈ ਗੱਲ ਕਹਿ ਦਿੰਦਾ ਵੀ ਤੇਰੀ ਮਾਂ ਦੇ ਕੰਨ ਮਾਰੀ, ਨੋਰਮਲ ਜੀ, ਜਾਣੀ ਕਿ ਉਹਨਾਂ ਨੇ ਗਾਲ ਕੱਢਣੀ, ਉਹ ਤੇਰੀ ਮਾਸੀ ਆ ਗਈ ਕਿ ਨਹੀਂ, ਉਹ ਜਿਹੜੀ ਉਹ ਸੀਗੀ। ਫਿਰ ਅਸੀਂ ਘਰੇ ਜਾ ਕੇ, ਹੁਣ ਜਿਵੇਂ ਬੱਚੇ ਹੁੰਦੇ ਅਕਸਰ ਹੀ, ਤੁਹਾਡੇ ਨਾਲ ਵੀ ਹੋਈ ਹੋਣੀ ਹੈ, ਤਾਂ ਉਹਨਾਂ ਨੇ ਘਰੇ ਜਾ ਕੇ ਗੱਲ ਕਰਨੀ ਵੀ ਐਂ ਕਰਕੇ ਵੀ ਉਹ ਐਂ ਕਹਿੰਦਾ ਸੀ ਪੁੱਤ ਉਹ ਤੋਂ ਦੂਰ ਰਹੀਂ, ਉਹ ਚੌਰਾ ਹੈ, ਉਹਦੀ ਗੱਲ ਦਾ ਧਿਆਨ ਨਾ ਦਿਆ ਕਰ। ਤੇ ਉੱਥੋਂ ਸਾਨੂੰ ਲੱਗਿਆ। ਤੇ ਵੈਸੇ ਵੀ ਇਹ ਇਹਨੂੰ ਆਪਾਂ ਜ਼ਿਆਦਾ ਹਾਸੋਹੀਣੀ ਚ ਲੈ ਜਾਂਦੇ ਹਾਂ, ਹਾਸ ਰਸ ਚ ਵੀ ਅੱਛਾ ਅੱਛਾ ਹਾ ਹਾ ਇਹ ਕਰਕੇ, ਪਰ ਮੈਨੂੰ ਲੱਗਿਆ ਵੀ ਇਸ ਚੀਜ਼ ਦੀਆਂ ਬਹੁਤ ਕੁੜੀਆਂ ਨੇ ਜਿਹੜੀਆਂ ਸ਼ਿਕਾਰ ਹੋਈਆਂ ਹੋਣਗੀਆਂ, ਵੀ ਜਿਵੇਂ ਕਈ ਗੱਲਾਂ ਨਿਕਲੀਆਂ ਹੋਈਆਂ ਨੇਗੀਆਂ, ਤੇ ਵੀ ਕੋਈ ਛੋਟੀ ਜਿਹੀ ਬੱਚੀ ਹੁੰਦੀ ਹੈ ਵੀ ਉਹਦੇ ਨਾਲ ਨਾਬਾਲਗ ਨਾਲ ਰੇਪ ਹੋ ਗਿਆ, ਕਿਸੇ ਬਜ਼ੁਰਗ ਬੰਦੇ ਨੇ ਰੇਪ ਕਰਤਾ, ਉਹ ਚੌਰੇ ਹੀ ਹੁੰਦੇ ਨੇ ਉਹ। ਤੇ ਕਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਅੱਜ ਤੱਕ ਬਾਹਰ ਨਹੀਂ ਆਈਆਂ, ਸਿਰਫ ਜਿਨ੍ਹਾਂ ਨਾਲ ਇਹ ਘਟਨਾਵਾਂ ਵਾਪਰੀਆਂ ਨੇ ਉਹਨਾਂ ਨੂੰ ਹੀ ਪਤਾ ਹੈ। ਹੁਣ ਮੈਨੂੰ ਇੱਕ ਕੋਈ ਦੋਸਤ ਸੀ ਮੇਰੀ ਕੁੜੀ, ਉਹਨੇ ਦੱਸਿਆ ਮੈਨੂੰ, ਕਹਿੰਦੀ ਮੈਂ ਛੋਟੀ ਜਿਹੀ ਹੁੰਦੀ ਸੀ ਤੇ ਇੱਕ ਸਾਡੇ ਗੁਆਂਢ 'ਚ ਹੁੰਦਾ ਸੀ ਬਾਬਾ, ਮੈਂ ਵੀ ਅੱਠਵੀਂ ਪਤਾ ਨਹੀਂ ਨੌਵੀਂ 'ਚ ਪੜ੍ਹਦੀ ਸੀ ਉਹ। ਉਹ ਕਹਿੰਦੀ ਮੈਂ ਜਦੋਂ ਸਕੂਲ ਜਾਂਦੀ ਸੀਗੀ ਤਾਂ ਉਹ ਮੈਨੂੰ ਬੁਲਾਇਆ ਕਰੇ ਵੀ ਆ ਜਾ, ਮੈਂ ਵੀ ਉੱਧਰ ਹੀ ਚੱਲਿਆ ਵੀ ਮੈਂ ਸਕੂਲ। ਇੱਕ ਦਿਨ ਮੈਂ ਲੇਟ ਹੋ ਗਈ ਤੇ ਉਹ ਫੇਰ ਉਸੇ ਦਿਨ ਫੇਰ ਉਹਨੇ ਸਕੂਟਰ ਚੱਕਿਆ, ਕਹਿੰਦਾ ਮੈਂ ਵੀ ਉੱਧਰ ਹੀ ਚੱਲਿਆ, ਕਹਿੰਦਾ ਆ ਜਾ। ਉਹ ਬੁਲਾਉਂਦਾ ਨਾਂ ਲੈ ਕੇ ਸੀ, ਕੋਈ ਪੁੱਤ ਨਹੀਂ ਕੋਈ ਲੈਣਾ। ਕਹਿੰਦੀ ਮੈਂ ਚੱਲ ਬਹਿ ਗਈ ਵੀ ਲੇਟ ਹੁੰਦੀ ਹੈ। ਮੈਨੂੰ ਕਹਿੰਦਾ ਵੀ ਐਂ ਕਰਕੇ ਵੀ ਕੁਛ ਲੈਣਾ, ਕੁਛ ਖਾਣ ਪੀਣ ਨੂੰ, ਮੈਂ ਤੈਨੂੰ ਦਵਾ ਦਿੰਦਾ, ਵੀ ਰਸਤੇ 'ਚ ਮਾਰਕੀਟ ਆਉਂਦੀ ਸੀਗੀ। ਤੇ ਉਹ ਕਹਿੰਦੀ ਨਹੀਂ ਮੈਂ ਤਾਂ ਕੁਛ ਨਹੀਂ ਲੈਣਾ, ਮੈਨੂੰ ਸਕੂਲ ਛੱਡਿਓ। ਉਹ ਕਹਿੰਦਾ ਕੋਈ ਜੇ ਗੋਲਡ ਦੀ ਚੀਜ਼ ਚਾਹੀਦੀ ਹੈ ਮੈਂ ਤੈਨੂੰ ਉਹ ਦਵਾ ਦਿੰਦਾ, ਵੀ ਆ ਜਾ ਚੱਲ ਤੁਹਾਨੂੰ ਮਾਰਕੀਟ ਲੈ ਕੇ ਜਾਂਦਾ ਮੈਂ। ਤੇ ਕਹਿੰਦੀ ਮੈਂ ਮੈਨੂੰ ਸਮਝ ਨਾ ਆਈ ਵੀ ਇਹ ਮੈਨੂੰ ਐਂ ਕਿਉਂ ਕਹਿ ਰਿਹਾ, ਵੀ ਇਹੋ ਜਿਹੀ ਕੀ ਗੱਲ ਹੈ, ਕਿਉਂਕਿ ਬੱਚੀ ਸੀ। ਤੇ ਉਹਨੇ ਘਰੇ ਆ ਕੇ ਆਪਦੀ ਦਾਦੀ ਨੂੰ ਦੱਸੀ ਗੱਲ ਜੀ। ਉਹ ਉਹ ਕਹਿੰਦੀ ਐਂ ਕਰਕੇ ਵੀ ਮੈਨੂੰ ਜਿਹੜਾ ਆਪਣਾ ਗੁਆਂਢੀ ਬਾਬਾ ਹੈ ਵੀ ਮੈਨੂੰ ਐਂ ਕਹਿੰਦਾ ਸੀ ਬੇਬੇ, ਹੁਣ ਉਹ ਹੁਣ ਜਾਣਦੀ ਸੀ ਵੀ ਇਹ ਤਾਂ ਚੌਰਾ ਹੈ। ਤੇ ਉਹਨੇ ਜਾ ਕੇ ਉਹਨਾਂ ਦੇ ਘਰੇ ਸਾਰੇ ਪਰਿਵਾਰ ਦੇ ਵਿੱਚ ਉਹ ਬੈਠਾ ਰੋਟੀ ਖਾਈ ਜਾਂਦਾ ਸੀ, ਸਵੇਰ ਦਾ ਟਾਈਮ ਸੀ ਅਗਲੇ ਦਿਨ ਦਾ, ਤੇ ਨੂੰਹਾਂ ਵਾਲਾ ਸੀ, ਪੋਤਿਆਂ ਪੜੋਤਿਆਂ ਵਾਲਾ ਸੀਗਾ, ਪੋਤਿਆਂ ਵਾਲਾ। ਤੇ ਉਹਨੇ ਬੁੜੀ ਨੇ ਜਾ ਕੇ ਰੇਲ ਬਣਾਤੀ ਉਹਦੀ, ਉਹ ਗਾਲਾਂ ਕੱਢੀਆਂ ਉਹਨੂੰ, ਉਹ ਗਾਲਾਂ ਕੱਢੀਆਂ। ਤੇ ਉਹ ਬੰਦੇ ਨੂੰ ਤੁਸੀਂ ਐਂ ਦੇਖ ਲਓ, ਇੱਕ ਮੰਨਦੇ ਨਹੀਂ ਹੁੰਦੇ, ਬਹੁਤ ਘੱਟ ਮੰਨਦੇ ਹੁੰਦੇ ਨੇ ਇਹ, ਤੇ ਦੂਜੇ ਨੰਬਰ ਤੇ ਬੇਸ਼ਰਮ ਹੁੰਦੇ ਨੇ ਇਸ ਟਾਈਪ ਦੇ ਬੰਦੇ। ਉਹਨਾਂ ਨੂੰ ਹਾਂ ਹਾਂ
ਉਹ ਤਾਂ ਬੇਸ਼ਰਮ ਹੀ ਹੋ ਗਿਆ, ਮੰਨਣਾ ਕੀ
ਹੂੰ।
ਜਿਹੜਾ ਬੰਦਾ ਬੇਸ਼ਰਮ ਹੋ ਗਿਆ ਉਹਨੇ ਮੰਨਣਾ ਹੀ ਕੀ ਹੈ। ਤੇ ਉਹ ਬਸ ਆਪਦੇ ਮੂੰਹ 'ਚ ਬੁੜ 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 ਕਰਦਾ ਬਾਹਰ ਨਿਕਲ ਗਿਆ। ਵੀ ਇਹ ਤਾਂ ਚੱਲ ਨਾਰਮਲ ਗੱਲ ਹੈ, ਵੀ ਇਦੋਂ ਵੀ ਭਿਆਨਕ ਗੱਲਾਂ ਵੀ ਜਿਹੜੀਆਂ ਕੁੜੀਆਂ ਮਿਸਯੂਜ਼ ਹੋਈਆਂ ਨੇ, ਵੀ ਜਿਨ੍ਹਾਂ ਨਾਲ ਸੰਬੰਧ ਬਣਾਏ ਗਏ ਨੇ ਧੱਕੇ ਦੇ ਨਾਲ, ਤੇ ਕਈ ਬੰਦੇ ਸਮਾਜ ਦੇ ਵਿੱਚ ਵੀ ਇਹ ਚੀਜ਼ਾਂ ਆਪਾਂ ਨੂੰ ਬਹੁਤ ਐਂ ਲੱਗਦਾ ਵੀ ਜਦੋਂ ਚੀਜ਼ ਕੋਈ ਜੱਗ ਜ਼ਾਹਰ ਕਰਦੇ ਹਾਂ ਆਪਾਂ, ਕਈ ਪਿਓ ਵੀ ਆਪਦੀਆਂ ਸਕੀਆਂ ਧੀਆਂ ਦੇ ਨਾਲ ਸੰਬੰਧ ਬਣਾਏ ਹੋਏ ਨੇ ਇਸ ਟਾਈਪ ਦੇ ਬੰਦਿਆਂ ਨੇ, ਜਿਹੜੀਆਂ ਸਾਨੂੰ ਯਾਨੀ ਕਿ ਸੁਣਨ ਚ ਆਈਆਂ ਗੱਲਾਂ। ਜਦੋਂ ਹੁਣ ਅਸੀਂ ਉਹ ਪਾਇਆ ਨਾ, ਜਦੋਂ ਪਹਿਲੀ ਵਾਰ ਪੋਸਟਰ ਪਾਇਆ, ਸਾਡੇ ਨਾਲ ਬਹੁਤ ਬੰਦੇ ਜੁੜੇ ਜੀ, ਜਿਹੜੇ ਬੰਦਿਆਂ ਦਾ ਬੌਧਿਕ ਲੈਵਲ ਵੀ ਵਧੀਆ, ਤੇ ਉਹਨਾਂ ਨੇ ਸਾਨੂੰ ਪਰਸਨਲੀ ਮੈਸੇਜ ਕਰ ਕਰ ਕਿਹਾ ਵੀ ਇਹ ਬਹੁਤ ਗੰਭੀਰ ਮੁੱਦਾ ਹੈ, ਵੀ ਤੁਸੀਂ ਚੰਗੀ ਗੱਲ ਕਰ ਰਹੇ ਹੋ, ਹਾਂ ਵੀ ਤੁਸੀਂ ਇਹਦੇ 'ਚ ਕੋਈ ਇਹਨੂੰ ਇੱਕ ਜੋਕਰ ਬਣਾ ਕੇ ਤਾਂ ਨਹੀਂ ਪੇਸ਼ ਕਰ ਰਹੇ।
ਚੰਗੇ ਵਿਸ਼ੇ ਤੇ ਮਤਲਬ ਤੁਹਾਡਾ।
ਅਸੀਂ ਆਖਿਆ ਨਹੀਂ ਜੀ, ਜੋਕਰ ਬਣਾ ਕੇ ਨਹੀਂ, ਅਸੀਂ ਤਾਂ ਉਹ ਬੰਦੇ ਦੀ ਪੂਰੀ ਜਰਨੀ ਪ੍ਰੈਜ਼ੈਂਟ ਕਰ ਰਹੇ ਹਾਂ, ਵੀ ਦਿਖਾ ਰਹੇ ਹਾਂ, ਵੀ ਅਸੀਂ ਸ਼ੀਸ਼ਾ ਦਿਖਾ ਰਹੇ ਹਾਂ ਸਮਾਜ ਨੂੰ ਵੀ ਭਾਈ ਆਹ ਸ਼ੀਸ਼ਾ ਹੈ, ਤੁਸੀਂ ਦੇਖੋ, ਵੀ ਖਾਸ ਕਰਕੇ ਇਸ ਟਾਈਪ ਦੇ ਬੰਦਿਆਂ ਨੂੰ ਦਿਖਾਓ ਵੀ ਤੁਹਾਡਾ ਕਿਰਦਾਰ ਕੀ ਹੈ, ਵੀ ਤੁਹਾਡੀ ਜਰਨੀ ਦਾ ਪੂਰਾ ਵਿਸ਼ਲੇਸ਼ਣ ਕੀ ਹੈ, ਵੀ ਇਹਦੇ ਸਾਈਡ ਇਫੈਕਟ ਕੀ ਨੇ, ਵੀ ਤੁਸੀਂ ਕੀ ਕੁਛ ਗਵਾਇਆ, ਵੀ ਉਹ ਬੰਦਾ ਜੋ ਗਵਾਉਂਦਾ, ਯਾਨੀ ਕਿ ਵੀ ਕਿਉਂਕਿ ਖਿਆਲ ਹੈ ਜੀ ਇਹ, ਵੀ ਜਿਹੋ ਜਿਹਾ ਬੰਦਾ ਸੋਚਦਾ, ਜਿਹੋ ਜਿਹੇ ਬੰਦੇ ਦਾ ਸੁਭਾਅ ਹੁੰਦਾ, ਉਹ ਉੱਦਾਂ ਦੀ ਉਹਦੇ ਦਿਮਾਗ 'ਚ ਖਿਆਲ ਆਉਂਦੇ ਨੇ। ਉਹ ਚੀਜ਼ਾਂ ਪ੍ਰੈਜ਼ੈਂਟ ਕੀਤੀਆਂ ਜੀ ਅਸੀਂ ਇਹਦੇ 'ਚ।
ਜਸਪਾਲ, ਫਿਲਮ ਨੂੰ ਤੁਸੀਂ ਡਾਇਰੈਕਟ ਵੀ ਕੀਤਾ, ਅਦਾਕਾਰੀ ਵੀ ਕੀਤੀ, ਫਿਰ ਲਿਖ ਕਹਾਣੀ ਵੀ ਤੁਸੀਂ ਖੁਦ ਲਿਖੀ ਹੈ। ਫਿਲਮ ਦਾ ਬਜਟ ਘੱਟ ਸੀ ਕਿ ਕੋਈ ਖਾਸ ਵਜ੍ਹਾ ਫਿਰ?
ਬਜਟ ਤਾਂ ਚਲੋ ਠੀਕ ਸੀਗਾ ਜੀ, ਤੇ ਕਾਰਨ ਇਹ ਸੀ ਵੀ ਬਚਪਨ ਤੋਂ ਯਾਨੀ ਕਿ ਇੱਕ ਐਂ ਸੀ ਵੀ ਇਸ ਲਾਈਨ ਦੇ ਵਿੱਚ ਵੀ ਐਜ਼ ਏ ਐਕਟਰ ਕੰਮ ਕਰਨਾ, ਉਹ ਹਰੇਕ ਬੰਦੇ ਦੀ ਖੁਆਇਸ਼ ਹੁੰਦੀ ਹੈ। ਜਦੋਂ ਸੋਚਦਾ ਹਰੇਕ ਬੰਦਾ ਐਜ਼ ਏ ਐਕਟਰ ਹੀ ਸੋਚ ਕੇ ਆਉਂਦਾ ਵੀ ਮੈਂ ਐਜ਼ ਏ ਐਕਟਰ ਆਉਣਾ ਇੱਧਰ। ਤੇ ਹੌਲੀ ਹੌਲੀ ਉਹ ਚੀਜ਼ਾਂ ਯਾਨੀ ਕਿ ਘੱਟੋ ਘੱਟ ਮੇਰਾ ਪੰਦਰਾਂ ਸੋਲਾਂ ਸਾਲ ਦਾ ਸਟਰਗਲ ਹੈ ਜੀ, ਮਿਹਨਤ ਹੈ ਯਾਨੀ ਕਿ ਵੀ ਇਸ ਚੀਜ਼ 'ਚ। ਤੇ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ 'ਤੇ ਥੋੜ੍ਹਾ ਜਿਹਾ ਮੈਂ ਵਾਇਰਲ ਹੋਇਆ ਹੋਇਆ ਸੀ ਤਿੰਨੇ ਚੀਜ਼ਾਂ ਨੂੰ ਲੈ ਕੇ, ਵੀ ਜੋ ਚੀਜ਼ਾਂ ਮੈਂ ਪਾਉਂਦਾ ਸੀ ਉਹ ਸਾਰੇ ਆਈਡੀਏ ਵੀ ਮੇਰੇ ਹੁੰਦੇ ਸੀ, ਬਣਾਉਂਦਾ ਵੀ ਆਪ ਸੀ। ਤੇ ਬਾਕੀ ਪਹਿਲਾਂ ਮੈਂ ਐਜ਼ ਏ ਡਾਇਰੈਕਟਰ ਕੰਮ ਕਰਦਾ ਰਿਹਾ, ਤੇ ਕੁਛ ਕੁ ਐਜ਼ ਏ ਰਾਈਟਰ ਯਾਨੀ ਕਿ ਹੈਲਪ ਵਜੋਂ ਯਾਨੀ ਕਿ ਕੁਛ ਚੀਜ਼ਾਂ ਕਰਾਈਆਂ ਵੀ, ਲਿਖਾਈਆਂ ਵੀ, ਉਹ ਵੀ ਚੀਜ਼ਾਂ ਹੈਗੀਆਂ ਸੀਗੀਆਂ। ਤੇ ਜਦੋਂ ਇਹ ਚੀਜ਼, ਇਹਦਾ ਕਾਰਨ ਯਾਨੀ ਕਿ ਆਪ ਕਰੈਕਟਰ ਕਰਨ ਦਾ ਕਾਰਨ ਇਹ ਸੀਗਾ ਵੀ ਇਸ ਕਰੈਕਟਰ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ, ਕਿਸੇ ਤੋਂ ਇੰਸਪਾਇਰ ਹੋ ਕੇ ਵੀ ਲਿਖੀ ਹੋਈ ਫਿਲਮ ਹੈ ਇਹ, ਵੈਬ ਸੀਰੀਜ਼ ਹੈ ਜਿਹੜੀ।
ਤੁਸੀਂ ਮੁੱਖ ਕਿਰਦਾਰ ਚੌਰੇ ਦਾ ਨਿਭਾਇਆ ਹੈ ਨਾ, ਕੌਰ ਸਿੰਘ ਦਾ ਕਿਰਦਾਰ ਨਿਭਾ ਰਹੇ ਹੋ, ਤੇ ਸ਼ੈਂਬਰ, ਤੁਹਾਡਾ ਇਹਦੇ 'ਚ ਕੀ ਕਿਰਦਾਰ ਹੈ ਇਹਦੇ 'ਚ?
ਹਾਂਜੀ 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 ਹਾਂਜੀ।
ਮੇਰਾ ਇਹਦੇ 'ਚ ਕਿਰਦਾਰ ਆ ਜੀ ਜਿਹੜਾ, ਉਹ ਕੌਰ ਸਿਆਂ ਦੇ ਮੁੰਡੇ ਦਾ ਕਿਰਦਾਰ ਹੈ।
ਅੱਛਾ।
ਵੀ ਬਟ ਉਹ ਉਹਦੇ ਬਿਲਕੁਲ ਆਪੋਜ਼ਿਟ ਹੈ।
ਵੀ ਉਹ ਇੱਕ ਬਹੁਤ ਡੀਸੈਂਟ ਪਰਿਵਾਰਕ ਬੰਦਾ ਹੈ, ਵੀ ਜਿਹੜਾ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੈ, ਸਿਰਫ ਉਹਨੂੰ ਆਪਦੇ ਪਰਿਵਾਰ ਤੋਂ ਹੀ ਮਤਲਬ ਆ। ਚੰਗੀ ਸੁਸਾਇਟੀ ਦੇ ਵਿੱਚ ਚੰਗੀ ਇੱਜ਼ਤ ਆ ਉਹਦੀ, ਬਟ ਉਹ ਆਪਦੇ ਪਿਓ ਨਾਲ ਉਹਦੀ ਲਾਗ ਡਾਟ ਆ ਅੱਛੇ ਲੈਵਲ 'ਤੇ, ਉਹ ਬਚਪਨ ਤੋਂ ਹੀ ਹੈ। ਉਹ ਜਦੋਂ ਤੁਸੀਂ ਫਿਲਮ ਦੇਖੋਗੇ, ਵੈਬ ਸੀਰੀਜ਼ ਨੂੰ ਪੂਰਾ ਦੇਖੋਗੇ, ਉਹਦੇ ਵਿੱਚ ਉਹ ਸਾਰਾ ਤੁਹਾਨੂੰ ਦਿਖੂਗਾ ਵੀ ਕਿਉਂ ਉਹ ਨਫ਼ਰਤ ਕਰਨ ਲੱਗਾ, ਕੀ ਰੀਜ਼ਨ ਸੀ। ਇੱਦਾਂ ਦਾ ਮੇਰਾ ਕਿਰਦਾਰ ਹੈ।
ਬਾਕੀ ਸੌਰੀ, ਇਹਦੀ ਗੱਲ 'ਚ ਮੈਂ ਵਿੱਚ ਬੋਲ ਰਿਹਾ ਵੀ ਇੱਕ ਸਿੱਕੇ ਦੇ ਹੀ ਦੋ ਪਹਿਲੂ ਨੇ ਇਹ ਵੀ।
ਹੂੰ
ਪਿਓ ਪੁੱਤ ਦੋਨੋਂ ਇੱਕ ਸਿੱਕੇ ਦੇ ਦੋ ਪਹਿਲੂ ਨੇ।
ਦੋ ਪਹਿਲੂ ਆ, ਹਾਂ।
ਹਾਂ, ਇੱਕ ਸਿੱਕੇ ਦੇ ਦੋ ਪਹਿਲੂ ਨੇ ਇਹ ਵੀ ਵੀ ਇੱਕ ਪੋਜ਼ਿਟਿਵ ਹੁੰਦਾ, ਇੱਕ ਨੈਗੇਟਿਵ ਹੁੰਦਾ, ਜਾਣੀ ਵੀ ਕੌਰ ਸਿਉਂ ਇਹ ਵੀ ਹੋ ਸਕਦਾ ਸੀ ਵੀ ਜੋ ਉਹ ਮੁੰਡਾ ਹੈ, ਹੈ ਤਾਂ ਉਹਦਾ ਖੂਨ ਹੀ ਆ ਉਹ, ਤੇ ਪਰ ਉਹਦੇ ਵਰਗਾ ਨਹੀਂ ਹੈਗਾ, ਜਮਾ ਉਹ ਤੋਂ ਆਪੋਜ਼ਿਟ ਹੈ।
ਹੂੰ
ਵੀ ਉਹ ਚੀਜ਼ਾਂ ਤੋਂ ਦੂਰ, ਵੀ ਜੋ ਚੀਜ਼ਾਂ ਮੇਰੇ ਪਿਓ ਨੇ ਹੰਢਾਈਆਂ ਨੇ ਜਾਂ ਜੋ ਚੀਜ਼ਾਂ ਜਾਣੀ ਕਿ ਮੇਰੇ ਪਿਓ ਨੇ ਕੀਤੀਆਂ ਨੇ, ਸੌਰੀ, ਤੇ ਜੋ ਅਸੀਂ ਹੰਢਾਇਆ ਸੰਤਾਪ ਜਿਹੜਾ, ਜਾਣੀ ਕਿ ਵੀ ਲੋਕਾਂ ਦੇ ਵਿੱਚ ਅਸੀਂ ਚਾਰ ਬੰਦਿਆਂ 'ਚ ਬੈਠ ਨਹੀਂ ਸਕਦੇ ਸੀ, ਵੀ ਸਾਨੂੰ ਬਦਨਾਮ ਕੀਤਾ ਜਾਂਦਾ ਸੀ, ਸਾਨੂੰ ਟਰੋਲ ਕੀਤਾ ਜਾਂਦਾ ਸੀ ਵੀ ਸਾਡੇ ਪਿਓ ਦਾ ਨਾਂ ਲੈ ਕੇ, ਵੀ ਉਹ ਚੀਜ਼ਾਂ ਵੀ ਮੈਂ ਮੇਰੇ ਅੰਦਰ ਨੇ, ਵੀ ਵੀ ਮੈਂ ਨਾ ਕਿਤੇ ਵੀ ਇਹੋ ਜਿਹਾ ਹੋਵਾਂ, ਵੀ ਅੱਗੇ ਵੀ ਮੇਰੇ ਵੀ ਅੱਗੇ ਬੱਚੇ ਹੋਣੇ ਨੇ, ਵੀ ਜੋ ਅਸਰ ਮੇਰੇ ਤੇ ਹੋਇਆ ਮੇਰੇ ਪਿਓ ਨੂੰ ਲੈ ਕੇ, ਵੀ ਇੱਕ ਇਮੇਜ ਹੀ ਗਲਤ ਬਣ ਗਈ, ਵੀ ਕਿਉਂਕਿ ਗਲਤ ਤਾਂ ਬਣੀ, ਅਸਲ 'ਚ ਉਹ ਗਲਤ ਸੀਗਾ, ਵੀ ਅੱਗੇ ਮੇਰੇ ਬੱਚੇ ਮੇਰੇ ਬਾਰੇ ਇਹ ਨਾ ਸੋਚਣ, ਤਾਂ ਕਰਕੇ ਉਹ ਜਮੀ ਆਪੋਜ਼ਿਟ ਆ ਉਹਦੇ।
ਹੂੰ ਹੂੰ
ਸ਼ੈਂਬਰ ਫਿਲਮ ਇੰਡਸਟਰੀ 'ਚ ਪਹਿਲਾ ਪ੍ਰੋਜੈਕਟ ਹੈ ਤੁਹਾਡਾ ਇਹ?
ਹਾਂਜੀ, ਜੇ ਐਜ਼ ਐਨ ਐਕਟਰ ਦੇਖੀਏ ਤਾਂ ਪਹਿਲਾ ਹੈ। ਇਸ ਤੋਂ ਪਹਿਲਾਂ ਮੈਂ ਡਾਇਰੈਕਸ਼ਨ ਟੀਮ ਦੇ ਵਿੱਚ ਕੰਮ ਕਰ ਚੁੱਕਾ। ਇੱਕ ਫਿਲਮ ਆ ਰਹੀ ਆ ਮਮਾਕੂ, ਉਹਦੇ ਵਿੱਚ ਮੈਂ ਡਾਇਰੈਕਸ਼ਨ ਟੀਮ ਦੇ ਵਿੱਚ ਸੀ। ਬਟ ਉਦੋਂ ਪਹਿਲਾਂ ਅਸੀਂ ਨਾਟਕ ਕਰਦੇ ਸੀ, ਨੁੱਕੜ ਨਾਟਕ। ਉਦੋਂ ਪਾਣੀ ਦੀ ਬਹੁਤ ਸਮੱਸਿਆ ਸੀ ਪੰਜਾਬ ਦੇ ਵਿੱਚ, ਹੁਣ ਵੀ ਹੈ। ਅਤੇ ਉਹ ਪਾਣੀ ਨੂੰ ਲੈ ਕੇ ਨਾਟਕ ਸੀਗਾ। ਉਹਦੇ ਵਿੱਚ ਅਸੀਂ ਹਰ ਸਕੂਲ, ਕਾਲਜ, ਯੂਨੀਵਰਸਿਟੀ ਸਾਰੇ ਕਿਤੇ ਜਾ ਕੇ ਨਾਟਕ ਕੀਤਾ ਅਤੇ ਅਸੀਂ ਤਿੰਨ ਲੱਖ ਬੱਚਾ ਗੈਦਰ ਕਰ ਲਿਆ ਸੀ ਪ੍ਰੋਪਰ। ਉਹ ਤੋਂ ਪਹਿਲਾਂ ਨਾਟਕ ਕਰਦੇ ਸੀ ਸਟੇਜ, ਹੁਣ ਐਜ਼ ਐਨ ਐਕਟਰ ਆ ਰਹੇ ਹਾਂ।
ਜਸਪਾਲ ਜੀ, ਤੁਹਾਨੂੰ ਦੋਨਾਂ ਨੂੰ ਸਵਾਲ ਹੈ ਵੀ ਸਥਾਪਿਤ ਅਦਾਕਾਰਾਂ ਦੀ ਥਾਂ ਤੁਸੀਂ ਵ- ਅਹ ਜਿਹੜੇ ਸੋਸ਼ਲ ਮੀਡੀਆ ਤੇ ਮਕਬੂਲ ਚਿਹਰੇ ਨੇ ਉਹਨਾਂ ਨੂੰ ਲਿਆ ਹੈ। ਇਹਦੀ ਕੋਈ ਖਾਸ ਵਜ੍ਹਾ?
ਇਹਦੀ ਵਜ੍ਹਾ ਇਹ ਹੈ ਜੀ ਵੀ ਜਿਹੜੇ ਅਸੀਂ ਚਿਹਰੇ ਲਏ ਆ ਉਹ ਸਾਰੇ ਆਰਟਿਸਟ ਨੇ, ਵਧੀਆ ਅੱਛੇ ਐਕਟਰ ਨੇ, ਜਾਣੀ ਕਿ ਵੀ ਉਹ ਡਿਜ਼ਰਵ ਕਰਦੇ ਸੀ ਉਹ ਚੀਜ਼ ਨੂੰ, ਤੇ ਸਾਨੂੰ ਲੱਗਿਆ ਵੀ ਇਹ ਬੰਦਿਆਂ ਨੂੰ ਲੈਣਾ ਚਾਹੀਦਾ, ਕਿਉਂਕਿ ਇੱਕ ਨਾ ਵੀ ਪਲੇਟਫਾਰਮ ਕੋਈ ਮਾੜਾ ਨਹੀਂ ਹੁੰਦਾ ਜੀ, ਇੱਕ ਟੈਗ ਬੜਾ ਜਾਣੀ ਕਿ ਲੋਕਾਂ ਦਾ ਇੱਕ ਜਿਹੜਾ ਵਿਜ਼ਨ ਆ ਨਾ, ਨਜ਼ਰੀਆ, ਵੀ ਇੱਕ ਜਿਹੜਾ ਵੱਡਾ ਪ੍ਰੈਜ਼ੈਂਟ ਕੀਤਾ ਜਾਂਦਾ, ਵੀ ਜੇ ਤੁਹਾਡੇ ਬਹੁਤ ਵੱਡੇ ਪੋਸਟਰ ਲੱਗ ਜਾਣ, ਬਹੁਤ ਵੱਡੇ ਹੋਰਡਿੰਗ ਲੱਗ ਜਾਣ, ਤੇ ਇੱਕ ਬੰਦਾ ਇੱਕ ਮੰਚ 'ਤੇ ਇੰਸਟਾਗ੍ਰਾਮ ਜਿਹੜਾ ਜਾਣੀ ਕਿ ਆਪਾਂ ਕਹਿ ਦਿੰਦੇ ਹਾਂ ਵੀ ਉਹ 'ਤੇ ਕੰਮ ਕਰ ਰਿਹਾ ਬਹੁਤ ਸੋਹਣਾ, ਫਿਲਮਾਂ ਵਾਲਿਆਂ ਨਾਲੋਂ ਵਧੀਆ ਕੰਮ ਕਰ ਰਿਹਾ, ਬਟ ਉਹਨੂੰ ਲੈ ਕੇ ਨਜ਼ਰੀਆ ਕਿਤੇ ਨਾ ਕਿਤੇ ਛੋਟਾ ਹੁੰਦਾ ਵੀ ਇਹ ਤਾਂ ਇੰਸਟਾਗ੍ਰਾਮ ਵਾਲਾ ਹੈ, ਵੀ ਹਾਂ ਮੈਂ ਇੱਥੇ ਫਿਰਦਾ ਹੁੰਦਾ, ਸਬਜ਼ੀ ਜਿਹੀ ਲੈਂਦਾ ਫਿਰਦਾ ਹੁੰਦਾ।
ਹੂੰ ਹੂੰ ਹੂੰ
ਇੱਕ ਐਂ ਵੀ ਅੱਛਾ ਉਹਦੇ ਕੋਲ ਰੇਂਜ ਰੋਵਰ ਗੱਡੀ ਆ ਤੇ ਯਾਰ ਉਹਦੀ ਤਾਂ ਵੀ ਜਿਹੜੀ ਟ੍ਰੇਲਰ ਲਾਂਚਿੰਗ ਆ ਵੀ ਉਹ ਵੱਡੇ ਵੱਡੇ ਸਿਨੇਮਿਆਂ ਦੇ ਵਿੱਚ ਜਾਂ ਮੌਲਾਂ ਦੇ ਵਿੱਚ ਹੁੰਦੀ ਆ ਵੀ ਜਿੱਥੇ ਸਾਰਾ ਮੀਡੀਆ ਹੁੰਦਾ। ਤੇ ਇੱਕ ਉਹ ਧਾਰਨਾ ਹੈ ਜਾਣੀ ਕਿ ਵੀ ਇੰਸਟਾਗ੍ਰਾਮ ਵੀ ਤਾਂ ਇੰਸਟਾਗ੍ਰਾਮ ਜਿਹੜੇ ਨੇ ਵੀ ਜਿਹੜਾ ਆਰਟਿਸਟ ਆ ਨਾ, ਵੀ ਜਿਹੜਾ ਬੰਦੇ ਬੰਦਾ ਜਾਣੀ ਕਿ ਵੀ ਜਿਹਦੇ ਅੰਦਰ ਅੱਗ ਹੈ ਕੰਮ ਕਰਨ ਦੀ, ਵੀ ਉਹਨੂੰ ਮੌਕਾ ਚਾਹੀਦਾ ਹੁੰਦਾ ਅਸਲ 'ਚ ਜੀ। ਵੀ ਇੰਸਟਾਗ੍ਰਾਮ ਤੋਂ ਉੱਠ ਕੇ ਵੀ ਬਹੁਤ ਬੰਦੇ ਨੇ ਜਿਹੜੇ ਵਧੀਆ ਮਕਾਮ ਪਾਈ ਬੈਠੇ ਨੇ, ਫਿਲਮਾਂ ਦੇ ਵਿੱਚ ਕੰਮ ਕਰ ਰਹੇ ਨੇ। ਸਾਡੀ ਵੀ ਸੋਚ ਇਹੀ ਸੀ ਵੀ ਅਸੀਂ ਵੀ ਇੰਸਟਾਗ੍ਰਾਮ 'ਤੇ ਸਾਨੂੰ ਬਹੁਤ ਬੰਦੇ ਸੀ ਜਿਹੜੇ ਐਂ ਕਰਦੇ ਸੀ ਵੀ ਅੱਛਾ ਇਹਦਾ, ਉਹਨਾਂ ਨੂੰ ਇਹ ਵੀ ਪਤਾ ਹੁੰਦਾ ਸੀ ਵੀ ਕੰਮ ਠੀਕ ਕਰ ਰਹੇ ਨੇ ਇਹ, ਤੇ ਨਾਲ ਦਿਆਂ ਨੂੰ ਜਾਣੀ ਕਿ ਉਹਨਾਂ ਨੇ ਇਹ ਕਰਨਾ, ਓਏ ਯਾਰ ਇੰਸਟਾਗ੍ਰਾਮ ਵਾਲੇ ਨੇ ਇਹ, ਇੰਸਟਾਗ੍ਰਾਮ ਵਾਲੇ। ਉਦੋਂ ਸਾਨੂੰ ਲੱਗਿਆ ਵੀ ਇੰਸਟਾਗ੍ਰਾਮ ਤੋਂ ਉੱਠ ਕੇ ਵੀ ਇੱਕ ਸਿਨੇਮੇ ਦਾ ਹੀਰੋ ਬਣਨਾ ਹੁਣ ਅਸੀਂ, ਤੇ ਵੀ ਉਹਦੇ ਲਈ ਮਿਹਨਤ ਕਰਨੀ। ਫਿਰ ਅਸੀਂ ਆਹ ਪਹਿਲਾ ਪ੍ਰੋਜੈਕਟ ਜਾਣੀ ਕਿ ਜਿਹੜਾ ਸ਼ੁਰੂ ਕੀਤਾ ਜੀ ਚੌਰਾ।
ਬਾਕੀ ਇਹ ਨਹੀਂ ਹੈਗਾ ਜੀ ਵੀ ਇਕੱਲਾ ਅਸੀਂ ਸਿੱਧਾ ਹੀ ਰੀਲਾਂ ਬਣਾਉਣ ਲੱਗ ਗਏ, ਉਹਦੇ ਪਿੱਛੇ ਬਹੁਤ ਵੱਡੀ ਜਰਨੀ ਹੈ। ਪਹਿਲਾਂ ਐਕਟਿੰਗ ਬਾਰੇ ਸਿੱਖਿਆ, ਬਹੁਤ ਕੁਛ ਲਿਖਿਆ, ਉਹਦੇ ਡੀਪਲੀ ਗਏ ਆ, ਉਸ ਤੋਂ ਬਾਅਦ ਇਹ ਪਲੈਟਫਾਰਮ ਚੁਣ ਚੁਣਿਆ। ਦੇਖੋ ਪਲੈਟਫਾਰਮ ਜੇ ਆਪਾਂ ਕਹਿ ਦਈਏ ਵੀ ਕੋਈ ਨਹੀਂ ਮਾੜਾ ਹੈਗਾ, ਇੰਸਟਾਗ੍ਰਾਮ ਲਾ ਲਓ, ਯੂਟਿਊਬ ਲਾ ਲਓ, ਕਹਿਣ ਦਾ ਮਤਲਬ ਵੀ ਦੋ ਬੰਦੇ ਹੁੰਦੇ ਆ, ਛੋਟੀ ਜਿਹੀ ਐਗਜ਼ਾਮਪਲ ਹੈ ਨਾ, ਵੀ ਇੱਕ ਗੱਡੀ ਫੜਾਤੀ, ਇੱਕ ਨੇ ਤਾਂ ਉਹ ਚਲਾਈ ਸੱਤਰ ਅੱਸੀ 'ਤੇ, ਉਹ ਆਰਾਮ ਨਾਲ ਪਹੁੰਚ ਗਿਆ ਘਰੇ। ਇੱਕ ਨੇ ਉਹ ਚਲਾਈ ਸੌ ਡੇਢ ਸੌ, ਅਖੀਰ ਨੂੰ ਉਹਨੇ ਕਿਸੇ 'ਚ ਮਾਰੀ, ਹਾਂ, ਉਹ ਆਰਾਮ ਨਾਲ ਪੀਜੀ ਪਹੁੰਚ ਗਿਆ।
ਉਹ ਆਰਾਮ ਨਾਲ ਪੀਜੀ ਪਹੁੰਚ ਗਏ।
ਹੁਣ ਉਹ 'ਚ ਗੱਡੀ ਦਾ ਤਾਂ ਕੋਈ ਕਸੂਰ ਨਹੀਂ ਹੈਗਾ, ਕਸੂਰ ਤਾਂ ਚਲਾਉਣ ਵਾਲਿਆਂ ਦਾ ਨਾ ਵੀ। ਚਲੋ ਇੰਸਟਾ 'ਤੇ ਰੀਲਾਂ ਉੱਦਾਂ ਦੇ ਵੀ ਬਣਾਉਂਦੇ ਆ ਬੰਦੇ ਵੀ ਜਿਹੜੇ ਨਹੀਂ ਹੈਗੇ ਉਹ ਐਕਟਰ ਜਾਂ ਉਹ ਐਕਟਰ ਕਹਾਉਣ ਦੇ ਲਾਇਕ ਵੀ ਨਹੀਂ ਹੈਗੇ, ਪਰ ਚੰਗੇ ਕੰਮ ਕਰਨ ਵਾਲੇ ਵੀ ਬਹੁਤ ਆ। ਸੋ ਆਪਾਂ ਕਿਸੇ 'ਤੇ ਟੈਗ ਨਹੀਂ ਲਾ ਸਕਦੇ, ਕਹਿਣ ਦਾ ਮਤਲਬ ਇਹ ਹੈ।
ਇਹ ਕਹਿ ਸਕਦੇ ਚਲੋ ਨਵੇਂ ਜਿਹੜੇ ਉੱਭਰਦੇ ਉਹਨਾਂ ਲਈ ਚੰਗਾ ਪਲੇਟਫਾਰਮ ਹੈ ਇੱਕ, ਵੀ ਜਿਹੜਾ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਉਹਨਾਂ ਲਈ ਚੰਗਾ ਇਹ ਪਲੇਟਫਾਰਮ ਹੈਗਾ, ਵਧੀਆ।
ਹਾਂਜੀ, ਚੰਗਾ ਪਲੈਟਫਾਰਮ ਹੈ ਵੀ, ਹਾਂ ਹਾਂ
ਹਾਂਜੀ ਹਾਂ, ਵੀ ਬਾਕੀ ਜਿਹੜਾ ਚੰਗਾ ਕੰਮ ਕਰ ਰਿਹਾ ਵੀ ਉਹਨਾਂ ਨੂੰ ਫਿਲਮਾਂ 'ਚ ਲੈਣਾ ਚਾਹੀਦਾ, ਵੀ ਲਓ ਉਹਨਾਂ ਨੂੰ ਯੂਜ਼ ਕਰੋ ਵਧੀਆ।
ਚਾਹੀਦਾ।
ਇਹ ਵੈਬ ਸੀਰੀਜ਼ ਕਿਹਨਾਂ ਲੋਕੇਸ਼ਨਾਂ 'ਤੇ ਤੁਸੀਂ ਸ਼ੂਟ ਕੀਤੀ ਹੈ?
ਇਹ ਜੀ ਇਹ ਅਸਲ 'ਚ ਪੀਰੀਅਡ ਹੈ, ਤਿੰਨ ਚਾਰ ਪੀਰੀਅਡ ਨੇ ਇਹਦੇ, ਅਤੇ ਜਿਵੇਂ ਸਿਕਸਟੀ ਫਾਈਵ, ਏਟੀ, ਨਾਈਨਟੀ ਫਾਈਵ ਅਤੇ ਪ੍ਰੈਜ਼ੈਂਟ। ਜਿਹੜਾ ਪ੍ਰੈਜ਼ੈਂਟ ਆ ਉਹ ਲਗਭਗ ਸਾਰਾ ਮੋਹਾਲੀ ਹੈ, ਚੰਡੀਗੜ੍ਹ ਹੈ। ਅਤੇ ਜਿਹੜਾ ਨਾਈਨਟੀ ਦਾ ਦੌਰ ਹੈ ਉਹ ਕੀਤਾ ਨਾਭੇ ਕੋਲੇ ਪਿੰਡ ਹੈ ਚੌਦਾਂ। ਹਾਂ, ਉੱਥੋਂ ਦੇ ਸਾਡੇ ਮਿੱਤਰ ਨੇ, ਦੋ ਆਰਟਿਸਟ ਨੇ ਵਿੱਚ ਵੀ, ਮਨੋਜ ਚੋਂਦਾ ਅਤੇ ਅਰਵਿੰਦਰ ਢੀਂਡਸਾ, ਅਤੇ ਉਹਨਾਂ ਦੀ ਬਹੁਤ ਹੈਲਪ ਰਹੀ ਹੈ ਸਾਨੂੰ, ਜਾਣੀ ਕਿ ਕੀਤੀ ਇਹਨਾਂ ਨੇ। ਅਤੇ ਬਾਕੀ ਕੀਤਾ ਮੁਕਤਸਰ, ਰੱਤਾ ਖੇੜਾ ਪਿੰਡ ਹੈ, ਅਤੇ ਮੇਰੀ ਭੈਣ ਹੀ ਹੈ ਚਰਨਜੀਤ ਚੰਨੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਉਹਨਾਂ ਦੇ ਪਿੰਡ ਕੀਤੀ ਹੈ ਜੀ।
ਉਹਦੇ ਨਾਲ ਨਾਲ ਆਪਣੇ ਇੱਕ ਉੱਥੇ ਪਰਿਵਾਰ ਮਿਲਿਆ ਸਾਨੂੰ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਜੱਗੀ ਮੁੰਡਾ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਰੱਤਾ ਖੇੜਾ ਦੇ ਵਿੱਚ ਸਾਨੂੰ, ਇਹ ਦੋਹੇ ਜਿਹੜੇ ਪਰਿਵਾਰ ਸੀਗੇ।
ਜਸਪਾਲ, ਇਹਨੂੰ ਰਿਲੀਜ਼ ਕਿੱਥੇ ਕਰ ਰਹੇ, ਸਾਡੇ ਦਰਸ਼ਕਾਂ ਨੂੰ ਇਹ ਦੱਸੋ।
ਇਹਨੂੰ ਰਿਲੀਜ਼ ਕਰ ਰਹੇ ਹਾਂ ਜੀ ਅਸੀਂ YouTube 'ਤੇ,
ਕਿਸੇ O T T platform ਬਾਰੇ ਨਹੀਂ ਸੋਚਿਆ ਵੀ ਇਹਨੂੰ ਕਿਸੇ O T T platform 'ਤੇ ਰਿਲੀਜ਼ ਕੀਤਾ ਜਾਵੇ?
ਨਹੀਂ, ਅਸੀਂ ਪਹਿਲਾਂ ਡਿਸਕਸ ਕੀਤਾ ਸੀ, ਪੂਰਾ ਸੋਚ ਸਮਝ ਕੇ ਕਰ ਰਹੇ ਹਾਂ ਸੀ, ਅਤੇ ਪਹਿਲਾਂ ਸਾਨੂੰ ਐਂ ਸੀ ਵੀ ਕਿਸੇ ਓ ਟੀ ਟੀ ਪਲੇਟਫਾਰਮ ਨੂੰ ਦੇ ਦਿੰਦੇ ਹਾਂ ਇਹ, ਅਤੇ ਫਿਰ ਸਾਨੂੰ ਇਹ ਲੱਗਿਆ ਵੀ ਉਹ ਹਰੇਕ ਬੰਦੇ ਕੋਲ ਨਹੀਂ ਹੈਗਾ, ਵੀ ਬਹੁਤ ਘੱਟ ਹੈ। ਵੀ ਸਾਡਾ ਮੇਨ ਮਕਸਦ ਇਹ ਸੀ ਵੀ ਲੋਕ ਇਹਨਾਂ ਨੂੰ ਦੇਖਣ, ਵੀ ਇਹ ਦਿਖਾਉਣ ਵਾਲਾ ਕੰਸੈਪਟ ਹੈ ਵੀ ਲੋਕਾਂ ਤੱਕ ਇਹ ਪਹੁੰਚੇ, ਕਿਉਂਕਿ ਹੁਣ YouTube ਹੈ, YouTube ਆਪਣੇ ਸਭ ਕੋਲੇ ਹੈ, ਜਿੰਨੇ ਵੀ ਇੱਥੇ ਬੈਠੇ ਆ ਹਰੇਕ ਕੋਲੇ ਚੱਲਦਾ YouTube, ਪਰ ਓ ਟੀ ਟੀ ਹਰੇਕ ਕੋਲੇ ਨਹੀਂ ਚੱਲਦਾ। ਸਾਡੇ ਕੋਲ ਮੈਨੂੰ ਲੱਗਦਾ, ਮੇਰੇ ਕੋਲ ਤਾਂ ਹੈ ਨਹੀਂ, ਤੁਹਾਡੇ ਕੋਲੇ ਨਹੀਂ ਹੋਣਾ ਜੀ।
ਨਹੀਂ, ਮੇਰੇ ਕੋਲ ਵੀ ਹੈ ਨਹੀਂ।
ਅਤੇ ਤਾਂ ਅਸੀਂ ਸੋਚਿਆ ਵੀ ਇਹਨੂੰ YouTube 'ਤੇ ਰਿਲੀਜ਼ ਕਰੀਏ।
ਕਿਹੜੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਇਹ ਛੇ ਸਤੰਬਰ ਨੂੰ ਜੀ, YouTube channel ਹੈ ਜਸ ਢਿੱਲੋਂ ਅੱਠ ਸੌ ਚੌਂਹਠ, ਉਸ 'ਤੇ ਆ ਜਾਣੀ ਹੈ। ਅਤੇ ਮੇਰੀ ਰਿਕੁਐਸਟ ਆ ਸਾਰਿਆਂ ਨੂੰ, ਪਲੀਜ਼ ਇੱਕ ਵਾਰੀ ਜ਼ਰੂਰ ਦੇਖਿਓ ਸਾਰੀ ਵੈਬ ਸੀਰੀਜ਼, ਦੇਖ ਕੇ ਆਪਣਾ ਰਿਵਿਊ ਵੀ ਦੇਣਾ ਵੀ ਤੁਹਾਨੂੰ ਉਹਦੇ 'ਚ ਕੀ ਚੰਗਾ ਲੱਗਿਆ, ਕੀ ਮਾੜਾ ਲੱਗਿਆ, ਕਿਉਂਕਿ ਕੋਈ ਵੀ ਚੀਜ਼ ਪਰਫੈਕਟ ਨਹੀਂ ਹੁੰਦੀ। ਹੋ ਸਕਦਾ ਅਸੀਂ ਕੁਛ ਗਲਤੀਆਂ ਵੀ ਕੀਤੀਆਂ ਹੋਣ, ਪਰ ਸਾਨੂੰ ਦੱਸਿਓ ਵੀ ਆਹ ਗਲਤੀਆਂ ਕੀਤੀਆਂ, ਆਹ ਤੁਸੀਂ ਚੰਗਾ ਕੀਤਾ, ਤਾਂ ਉਹ ਫਿਰ ਅਸੀਂ ਆਪਣੀਆਂ ਗਲਤੀਆਂ ਸੁਧਾਰਾਂਗੇ ਅੱਗੇ।
ਬਾਕੀ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ ਵੀ ਇਕੱਲੇ ਟ੍ਰੇਲਰ ਨੂੰ ਲੈ ਕੇ ਤੁਸੀਂ ਉਹਦੇ 'ਤੇ ਟਿੱਪਣੀ ਨਾ ਕਰਿਓ, ਕਿਉਂਕਿ ਟ੍ਰੇਲਰ ਦੇ ਵਿੱਚ ਅਸੀਂ ਸਿਰਫ ਵੀਹ ਪਰਸੈਂਟ ਦਿਖਾਇਆ ਅਤੇ ਇੱਕ ਬਹੁਤ ਵੱਡੀ ਜਰਨੀ ਹੈ। ਉਹ ਜਰਨੀ ਦੇ ਵਿੱਚ ਬਹੁਤ ਸਾਰੇ ਲੋਸਸ ਆ ਉਹ ਕਰੈਕਟਰ ਦੇ, ਅਤੇ ਕਿੰਨਾ ਉਹਨੂੰ ਨੁਕਸਾਨ ਹੋਇਆ, ਅਤੇ ਉਹ ਸਾਰੀ ਜਰਨੀ ਤੁਸੀਂ ਦੇਖ ਕੇ ਫਿਰ ਉਸ 'ਤੇ ਤੁਸੀਂ ਕਮੈਂਟ ਕਰ ਸਕਦੇ ਹੋ ਜਾਂ ਉਸ ਉਹਦੇ ਬਾਰੇ ਵਿਚਾਰਧਾਰਾ ਦੇ ਸਕਦੇ ਹੋ ਵੀ ਤੁਹਾਨੂੰ ਕਿਵੇਂ ਲੱਗਿਆ, ਜਾਂ ਇਹ 'ਚ ਸਾਨੂੰ ਆਹ ਚੀਜ਼ ਚੰਗੀ ਨਹੀਂ ਲੱਗੀ, ਆਹ ਚੀਜ਼ ਮਾੜੀ ਨਹੀਂ ਲੱਗੀ। ਸ਼ੋ ਉਹ ਅਤੇ ਛੇ ਸਤੰਬਰ ਨੂੰ ਅਤੇ ਜ਼ਰੂਰ ਦੇਖਣਾ ਤੁਸੀਂ ਸਾਰੇ ਜਣਿਆਂ ਨੇ, ਫਿਰ ਤੁਸੀਂ ਉਹ 'ਤੇ ਵਿਚਾਰ ਦਿਓ।
ਜਸਪਾਲ, ਸਾਨੂੰ ਇੱਕ ਆਪਣੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਵੀ ਦੱਸ ਦਿਓ, ਕੁਝ ਹੋਰ ਕੋਈ ਪ੍ਰੋਜੈਕਟ ਨਵਾਂ ਜਿਹੜਾ ਕੋਈ ਛੇੜਿਆ ਹੋਵੇ ਤੁਸੀਂ।
ਹੂੰ
ਹਾਂਜੀ, ਦੋ ਤਿੰਨ ਪ੍ਰੋਜੈਕਟ ਆ ਰਹੇ ਨੇ, ਅਤੇ ਇੱਕ ਤਾਂ ਵੈਬ ਸੀਰੀਜ਼ ਹੀ ਹੈ, ਉਸ ਤੋਂ ਬਾਅਦ ਫੀਚਰ ਫਿਲਮ ਹੈ।
ਜਸਪਾਲ ਜੀ, ਇਹ ਵੈਬ ਸੀਰੀਜ਼ ਸਮਾਜ ਨੂੰ ਕੀ ਸੁਨੇਹਾ ਦਿੰਦੀ ਹੈ?
ਇਹ ਸੁਨੇਹਾ ਇਹ ਦਿੰਦੀ ਹੈ ਜੀ, ਜਿਹੜੇ ਇਸ ਟਾਈਪ ਦੇ ਬੰਦੇ ਨੇ, ਅਤੇ ਇੱਕ ਤਾਂ ਉਹਨਾਂ ਬਾਰੇ ਪਤਾ ਲੱਗੂਗਾ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਖਿਆਲ ਕਿਹੋ ਜਿਹੇ ਹੁੰਦੇ ਨੇ, ਕਿਉਂਕਿ ਇੱਕ ਖਿਆਲਾਂ ਨੂੰ ਫਿਲਮਾਇਆ ਗਿਆ ਇਹਦੇ ਵਿੱਚ, ਜੋ ਬੰਦਾ ਸੋਚਦਾ। ਅਤੇ ਦੂਜਾ ਇਹ ਵੀ ਕੋਈ ਨਾ ਕੋਈ ਪਰਿਵਾਰ ਦੇ ਵਿੱਚ ਇੱਦਾਂ ਦਾ ਬੰਦਾ ਹੁੰਦਾ, ਉਹਨਾਂ ਨੂੰ ਇਹ ਪਤਾ ਲੱਗ ਜੂਗਾ ਵੀ ਇਹਨਾਂ ਦੀ ਸਾਈਕੀ ਕੀ ਹੁੰਦੀ ਹੈ, ਵੀ ਇਹ ਕਿੱਦਾਂ ਦਾ ਅਤੇ ਕਿਵੇਂ ਇਸ ਤਰ੍ਹਾਂ ਦਾ ਸੋਚਦੇ ਨੇ ਅਤੇ ਕੰਮ ਕਰਦੇ ਨੇ, ਅਤੇ ਵੀ ਇਹਨਾਂ ਨੂੰ ਰੋਕਿਆ ਕਿਵੇਂ ਜਾ ਸਕਦਾ।
ਹੂੰ
ਵੀ ਲੋਕ ਸੌਖੇ ਹੀ ਪਛਾਣ ਜਾਣਗੇ ਵੀ ਚੌਰਾ
ਅਤੇ
ਹਾਂਜੀ।
ਬੰਦਾ ਕਿੱਦਾਂ ਦਾ ਹੁੰਦਾ।
ਹਾਂਜੀ ਹਾਂ, ਪਛਾਣ ਵੀ ਜਾਣਗੇ ਅਤੇ ਵੀ ਵੀ ਕਿਤੇ ਨਾ ਕਿਤੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਨਗੇ ਉਹ ਚੀਜ਼ ਨੂੰ। ਕੀ ਪਤਾ ਹੋ ਸਕਦਾ ਵੀ ਇਹ ਕਹਿ ਦੇਣ ਵੀ ਭਾਈ ਆਹ ਵੈਬ ਸੀਰੀਜ਼ ਦੇਖ, ਹੋ ਸਕਦਾ ਥੋੜ੍ਹਾ ਬਹੁਤਾ ਤੂੰ ਸੁਧਰ ਜੇ, ਵੀ ਤੇਰੀ ਵਿਚਾਰਧਾਰਾ ਬਦਲੇ, ਵੀ ਉਹ ਬੰਦੇ ਨੇ ਇੰਨਾ ਕੁਛ ਕਮਾਇਆ ਵੈਬ ਸੀਰੀਜ਼ ਵਾਲੇ ਨੇ, ਵੀ ਤੂੰ ਵੀ ਬਹੁਤ ਕੁਛ ਕਮਾਇਆ। ਕਿਉਂਕਿ ਕਈ ਵਾਰ ਆਪਾਂ ਨੂੰ ਚੀਜ਼ਾਂ ਪਤਾ ਹੁੰਦੀਆਂ ਨੇ, ਪਰ ਉਹ ਜ਼ਿਹਨ 'ਚ ਤਾਂ ਹੁੰਦੀਆਂ ਨੇ, ਪਰ ਆਪਾਂ ਕਹਿ ਨਹੀਂ ਪਾਉਂਦੇ ਵੀ ਉਹ ਬੰਦੇ ਹੋ ਸਕਦਾ ਇਹਨੂੰ ਦੇਖ ਕੇ ਕਹਿ ਦੇਣ, ਉਹਨੂੰ ਰੋਕ ਦੇਣ।
ਜਸਪਾਲ ਜੀ, ਜਿਵੇਂ ਤੁਸੀਂ ਕਿਹਾ ਵੀ ਇਹ ਇੱਕ ਤਰ੍ਹਾਂ ਦੀ ਬਿਮਾਰੀ ਹੈ, ਤੇ ਇਹ ਇਸ ਮਸਲੇ ਦਾ ਫਿਰ ਹੱਲ ਕੀ ਹੈ?
ਹੱਲ ਇਹ ਹੈ ਵੀ ਕਿਸੇ ਇਸ ਟਾਈਪ ਦੇ ਵਧੀਆ ਡਾਕਟਰ ਨੂੰ ਦਿਖਾਓ ਜੀ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਅਸਲ 'ਚ ਵੀ ਇਹਨੂੰ ਠੀਕ ਕਿਵੇਂ ਕਰਨਾ, ਇਹਨੂੰ ਟਰੀਟਮੈਂਟ ਕਿਵੇਂ ਦਿੱਤਾ ਜਾਵੇ। ਜਦੋਂ ਉਹ ਚੀਜ਼ਾਂ ਦਾ ਪਤਾ ਲੱਗਦਾ ਤਾਂ ਸਾਹਮਣੇ ਆ ਜਾਂਦੀਆਂ ਨੇ, ਤੇ ਡਾਕਟਰ ਨੂੰ ਦਿਖਾਓ, ਕਿਉਂਕਿ ਕਈ ਚੀਜ਼ਾਂ ਨਾ ਤੁਹਾਡੇ ਇਹ ਇਹ ਰਸ ਹੈ, ਇਹ ਬਚਪਨ ਤੋਂ ਸ਼ੁਰੂ ਹੋ ਜਾਂਦਾ। ਬਹੁਤ ਛੋਟੇ ਛੋਟੇ ਬੱਚੇ ਆਪਾਂ ਦੇਖਿਆ ਵੀ ਆਪਣੇ ਸਾਹਮਣੇ ਆ ਜਾਂਦੇ ਨੇ ਵੀ ਉਹ ਬੰਦਾ ਐਦਾਂ ਟਰੀਟ ਕਰ ਰਿਹਾ ਸੀ ਵੀ ਬੱਚਿਆਂ ਵੱਲ, ਵੀ ਉਹ ਗਲਤ ਛੇੜਛਾੜ ਕਰ ਰਿਹਾ ਸੀਗਾ। ਜਦੋਂ ਤੁਹਾਨੂੰ ਪਤਾ ਲੱਗਦਾ ਵੀ ਸਾਡਾ ਬੱਚਾ ਇਸ ਰਸ ਦੇ ਵਿੱਚ ਜ਼ਿਆਦਾ ਜਾ ਰਿਹਾ, ਜਿਹੜਾ ਕਾਮ ਰਸ ਹੈ, ਵੀ ਇਹ ਕਾਮ ਰਸ ਇਹਦੇ ਤੇ ਹਾਵੀ ਹੋ ਰਿਹਾ, ਤਾਂ ਉਦੋਂ ਹੀ ਕਿਸੇ ਵਧੀਆ ਡਾਕਟਰ ਨੂੰ ਦਿਖਾਓ, ਕਿਸੇ ਦੀ ਸਲਾਹ ਲਓ ਚੰਗੇ ਬੰਦੇ ਦੀ, ਵੀ ਵੀ ਸਾਡੇ ਬੱਚੇ 'ਚ ਵੀ ਇਹ ਲੱਛਣ ਵੀ ਜ਼ਿਆਦਾ ਪੈਦਾ ਹੋ ਰਹੇ ਨੇ, ਵੀ ਅਸੀਂ ਕਿਹਨੂੰ ਦਿਖਾਈਏ, ਕਿਵੇਂ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਵੀ ਡਾਕਟਰ ਹੈ ਕਿੱਥੇ ਹੈ, ਵੀ ਕਿਵੇਂ ਦਿਖਾਈਏ। ਤਾਂ ਕਿਸੇ ਚੰਗੇ ਬੰਦੇ ਦੀ ਸਲਾਹ ਲੈ ਕੇ ਵੀ ਡਾਕਟਰ ਕੋਲ ਜਾਓ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਉਦੋਂ ਖਤਮ ਹੋ ਸਕਦੀ ਹੈ।
ਅਸਲ 'ਚ ਇਹਨੂੰ ਨਾ ਪਿੰਡਾਂ ਦੇ ਵਿੱਚ ਸ਼ਰਮਨਾਕ ਮੰਨ ਕੇ ਉਹਨੂੰ ਲਾਈਟਲੀ ਲੈ ਜਾਂਦੇ ਵੀ ਉਹਨੂੰ ਪਰਦਾ ਪਾਇਆ ਜਾਂਦਾ। ਤੇ ਹਾਂਜੀ ਵੀ
ਵੀ ਪ੍ਰੋਪਰ ਇਹਦਾ ਮਤਲਬ ਟ੍ਰੀਟਮੈਂਟ, ਇਲਾਜ ਹੋਣਾ ਚਾਹੀਦਾ, ਵੀ ਇਹ ਇੱਕ ਤਰ੍ਹਾਂ ਦਾ ਮਤਲਬ ਮਾਨਸਿਕ ਰੋਗ ਵਾਲੀ ਆਪਾਂ ਕਹਿ ਸਕਦੇ ਹਾਂ ਵੀ ਹੈ।
ਹਾਂਜੀ ਹਾਂਜੀ ਵੀ ਜੇ ਉਹਨੂੰ ਸ਼ੁਰੂ ਤੋਂ ਖਤਮ ਕੀਤਾ ਜਾਵੇ ਤਾਂ ਕਈ ਵਾਰੀ ਇਹ ਹੁੰਦਾ ਵੀ ਇਹੋ ਜਿਹੇ ਬੰਦੇ ਤੇ ਜਿਹਦੇ ਆਪਾਂ ਪਰਦਾ ਪਾ ਦਾਂਗੇ, ਉਹ ਚੀਜ਼ ਲੁਕਣ ਵਾਲੀ ਤਾਂ ਹੈ ਨਹੀਂ, ਫਿਰ ਉਹ ਗਾਂਹ ਜਾ ਕੇ ਸਮਾਜ ਲਈ ਖਤਰਾ ਬਣਦੇ ਆ।
ਹਾਂਜੀ ਹਾਂਜੀ ਹਾਂਜੀ।
ਜਸਪਾਲ ਜੀ ਤੇ ਸੈਂਬਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਦਰਸ਼ਕੋ, ਜਲਦੀ ਹੀ ਇੱਕ ਹੋਰ ਨਵੇਂ ਕਲਾਕਾਰ ਨੂੰ ਲੈ ਕੇ ਮਿਲਾਂਗੇ, ਉਦੋਂ ਤੱਕ ਲਈ ਧੰਨਵਾਦ।